ਓਏ ਹੈਲੋ, ਉਹ ਮੈਂ ਦੁਸਹਿਰਾ ਕਮੇਟੀ ਦਾ ਪ੍ਰਧਾਨ ਬੋਲਦਾ। ਆਹ ਕੀ ਕੀਤਾ ਜੇ? ਕੁੰਭਕਰਨ ਦਾ ਤੇ ਮੇਘਨਾਥ ਦਾ ਪੁਤਲਾ ਤੁਸੀਂ ਭੇਜਤਾ ਵਾ। ਉਹ ਕੁੰਭਕਰਨ ਦਾ ਤੇ ਤੁਸੀਂ ਪੁਤਲਾ ਹੋਰ ਤਰ੍ਹਾਂ ਦਾ ਬਣਾਤਾ, ਕੀ ਗੱਲ ਉਹਨੂੰ ਲਕਵਾ ਹੋਇਆ ਏ? ਉਹ ਭਰਾ, ਜਿਹੜਾ ਹੁਣ Ravan ਵਾਲਾ ਭੇਜਣਾ ਨਾ, ਬੰਬ ਥੋੜੇ ਘੱਟ ਹੀ ਪਾਓ, ਉਹ ਨਿਰੀ ਪਰਾਲੀ ਪਾ ਕੇ ਭੇਜ ਦੋ। ਤੁਹਾਨੂੰ ਪਤਾ ਬਜਟ ਆਪਣੇ ਕੋਲ ਓਨਾ ਕੀ ਆ। ਚਲੋ ਠੀਕ ਆ।
<laughs>
ਉਹ ਮੂਰਖਾ, ਰਿਹਰਸਲ ਉਧਰ ਹੁੰਦੀ ਆ, ਇੱਥੇ ਥੋੜਾ।
ਹੇ ਮੂਰਖ ਪ੍ਰਾਣੀ, ਮੈਂ ਰਿਹਰਸਲ ਰਿਹਰਸਲ ਵਾਲਾ ਨਹੀਂ, ਮੈਂ ਅਸਲੀ ਦਾ Ravan. <laughs>
ਵਾਕਈ ਯਾਰ, ਲੱਗਣ ਤੇ ਅਸਲੀ ਵਰਗਾ ਡਿਆ। ਭਰਾ, ਰਿਹਰਸਲ ਉਧਰ ਹੀ ਹੁੰਦੀ ਆ।
ਓਏ ਅਸਲੀ ਵਰਗਾ ਨਹੀਂ, ਮੈਂ ਅਸਲੀ Ravan ਹਾਂ।
ਉਹ ਯਾਰ, ਫੇਰ ਕੀ ਹੋਇਆ ਜੇ ਅਸਲੀ ਆ? ਦੁਸਹਿਰੇ ਵਾਲੇ ਦਿਨ ਤੇਰਾ ਪੁਤਲਾ ਫੂਕ ਹੀ ਦੇਣਾ ਵਾ।
<laughs> ਮੈਨੂੰ ਇੱਕ ਗੱਲ ਦੱਸ ਕਿ ਦੁਸਹਿਰਾ ਕਮੇਟੀ ਦਾ ਪ੍ਰਧਾਨ ਤੂੰ ਹੀ ਹੈ?
ਹਾਂ, ਮੈਂ ਹੀ ਆ।
ਮਤਲਬ ਤੂੰ ਹੀ ਹੈ ਜਿਹੜਾ ਹਰ ਸਾਲ ਅਰੇਂਜਮੈਂਟ ਕਰਦਾ ਮੇਰਾ ਪੁਤਲਾ ਫੂਕਣ ਦੀ?
ਮੈਂ ਹੀ ਕਰਨਾ ਵਾ, ਤੂੰ ਕੰਮ ਦੱਸ।
ਤੈਨੂੰ ਸ਼ਰਮ ਨਹੀਂ ਆਉਂਦੀ ਹਰ ਸਾਲ ਮੇਰਾ ਪੁਤਲਾ ਫੂਕਣ ਲੱਗਿਆ?
ਉਹ ਜਿੱਡਾ ਵੱਡਾ ਤੂੰ ਪਾਪ ਕੀਤਾ ਸੀ, ਤੈਨੂੰ ਫੂਕਣਾ ਹੀ ਆ। ਹੋਰ ਤੇਰਾ ਪੁਤਲਾ ਬਣਾ ਕੇ ਚੌਂਕ 'ਚ ਨਾ ਲਾਈਏ।
ਹੂੰ ਮੇਰੇ ਦਸ ਸਿਰ ਸੀ ਤੇ ਮੈਂ ਇੱਕ ਪਾਪ ਕੀਤਾ, ਫਿਰ ਵੀ ਤੁਸੀਂ ਹਰ ਸਾਲ ਮੇਰਾ ਪੁਤਲਾ ਬਣਾ ਕੇ ਫੂਕਦੇ ਹੋ। ਪਰ ਤੇਰੇ ਵਰਗਿਆਂ ਦਾ ਇੱਕ ਸਿਰ ਆ, ਰੋਜ਼ ਦੇ ਦਸ ਪਾਪ ਕਰਦੇ ਹੋ। ਇਸ ਹਿਸਾਬ ਨਾਲ ਤੇ ਰੋਜ਼ ਤੇਰਾ ਪੁਤਲਾ ਬਣਾ ਕੇ ਦਸ ਵਾਰੀ ਫੂਕਣਾ ਚਾਹੀਦਾ। <laughs>
ਉਹ ਮੈਂ ਕਿਹੜਾ ਪਾਪ ਕੀਤਾ ਓਏ? ਉਹ ਮੈਂ ਦੁਸਹਿਰਾ ਕਮੇਟੀ ਦਾ ਪ੍ਰਧਾਨ ਆ।
ਹੂੰ ਸਭ ਤੋਂ ਵੱਡਾ ਪਾਪ ਤੇ ਤੂੰ ਦੁਸਹਿਰਾ ਕਮੇਟੀ ਦੇ ਪੈਸੇ ਮਾਰ ਕੇ ਕਰਦਾ। <laughs> ਰੁਪਈਆ ਡੇਢ ਲੱਖ ਮੇਰੇ ਨਾਂ ਤੇ ਚੰਦਾ ਇਕੱਠਾ ਕਰਦਾ ਵੀ Ravan ਬਣਾਉਣਾ ਦੁਸਹਿਰੇ ਤੇ, ਤੇ ਪੰਦਰਾਂ ਹਜ਼ਾਰ ਦਾ Ravan ਮੇਘਨਾਥ ਕੁੰਭਕਰਨ ਬਣਾ ਕੇ ਸਸਤਾ, ਬਾਕੀ ਸਾਰੇ ਪੈਸੇ ਖਾ ਜਾਣਾ। ਇਹ ਪਾਪ ਨਹੀਂ ਤਾਂ ਹੋਰ ਕੀ ਹੈ?
ਲੈ, ਇਹ 'ਚ ਕਿਹੜਾ ਪਾਪ ਆ?
ਹੂੰ, ਇਹਦੇ ਚ ਕਿਹੜਾ ਪਾਪ ਆ? ਸਹੀ ਗੱਲ ਆ, ਇਹ ਤਾਂ ਜਾਦੂ ਹੈ ਜਾਦੂ, ਬਿਨਾਂ ਕਿਸੇ ਨੂੰ ਪਤਾ ਲੱਗਣ ਦਿੱਤਿਆਂ ਪੈਸੇ ਗਾਇਬ ਕਰਨ ਦਾ ਜਾਦੂ। ਆਹ, ਥੂ।
ਉਹ ਚੱਲ, ਮੈਂ ਪੈਸੇ ਮਾਰਨਾ ਵਾ, ਤੇਰੇ ਵਾਂਗੂ ਬੰਦੇ ਥੋੜਾ ਮਾਰਨਾ ਮੈਂ।
ਤੇਰੇ ਚ ਤੇ ਮੇਰੇ ਚ ਇਹੀ ਫਰਕ ਆ। ਮੈਂ ਸ਼ਰੇਆਮ ਮੰਨਦਾ ਕਿ ਹਾਂ ਮੈਂ ਪਾਪ ਕੀਤਾ, ਪਰ ਤੁਹਾਡੇ ਵਰਗੇ ਪਾਪ ਕਰਕੇ ਮੂੰਹ ਤੇ ਮੁੱਕਰ ਜਾਂਦੇ ਆ। ਤੇ ਰਹੀ ਬੰਦੇ ਮਾਰਨ ਦੀ ਗੱਲ, ਮੈਂ ਸ਼ਰੇਆਮ ਲਲਕਾਰ ਕੇ ਯੁੱਧ ਦੇ ਮੈਦਾਨ ਦੇ ਵਿੱਚ ਆਕਰਮਣ ਕਰਕੇ ਆਮੋ ਸਾਹਮਣੇ ਹੋ ਕੇ ਲੜਾਈ ਕਰਕੇ ਮਾਰਦਾ, ਨਾ ਕਿ ਤੁਹਾਡੇ ਕਲਯੁਗੀ ਮੂਰਖ ਇਨਸਾਨਾਂ ਵਾਂਗ ਛੜਯੰਤਰ ਕਰਕੇ ਪਿੱਠ ਪਿੱਛੇ ਮਾਰਦਾ।
ਉਹ ਚੱਲ ਭਰਾ, ਪੁਤਲਾ ਹੀ ਫੂਕੀਦਾ ਵਾ, ਆਪਾਂ ਕਿਹੜੇ ਤੇਰੇ ਅਸਲੀ ਪ੍ਰਾਣ ਕੱਢ ਲੈਨੇ ਆ।
ਹੂੰ, ਮੈਨੂੰ ਆਪਣਾ ਪੁਤਲਾ ਫੂਕਣ ਤੋਂ ਕੋਈ ਸਮੱਸਿਆ ਨਹੀਂ ਦੁਸ਼ਟ ਪ੍ਰਾਣੀ, ਮੈਨੂੰ ਸਮੱਸਿਆ ਉਸ ਲੀਡਰ ਤੋਂ, ਉਸ ਪੋਲੀਟੀਸ਼ੀਅਨ ਤੋਂ ਜਿਸ ਨੂੰ ਤੁਸੀਂ ਮੇਰਾ ਪੁਤਲਾ ਫੂਕਣ ਵਾਸਤੇ ਲੈ ਕੇ ਆਉਂਦੇ ਹੋ, ਕਿਉਂਕਿ ਉਹ ਤੇ ਮੇਰੇ ਤੋਂ ਵੀ ਵੱਡਾ ਪਾਪੀ Ravan ਹੁੰਦਾ।
ਉਹ ਵਿਚਾਰੇ ਲੀਡਰ ਪੋਲੀਟੀਸ਼ੀਅਨ, ਉਹਨਾਂ ਵਿਚਾਰਿਆਂ ਕਿਹੜਾ ਪਾਪ ਕਰ ਲਿਆ?
ਹੂੰ, ਕੀ ਪਾਪ ਕੀਤਾ? ਵੱਡੇ ਵੱਡੇ ਘਪਲੇ ਕੀਤੇ, ਗਰੀਬਾਂ ਦੀਆਂ ਸਕੀਮਾਂ ਦੇ ਵਿੱਚ ਰਿਸ਼ਵਤਖੋਰੀ ਕੀਤੀ, ਧੋਖਾ ਦੇ ਕੇ ਮਾਸੂਮ ਲੋਕਾਂ ਤੇ ਜ਼ੁਲਮ ਕੀਤਾ।
ਉਹਨਾਂ ਦੇ ਜ਼ੁਲਮ ਤੈਨੂੰ ਬੜੇ ਯਾਦ ਆ, ਤੂੰ ਆਪ ਵੀ ਤੇ ਮਾੜਾ ਕੰਮ ਕੀਤਾ ਸੀ।
ਹੂੰ, ਮੈਂ ਤੇ ਮਾੜਾ ਕਰਮ ਕੀਤਾ ਸੀ ਆਪਣੀ ਭੈਣ ਸੂਪਨਖਾ ਦਾ ਬਦਲਾ ਲੈਣ ਵਾਸਤੇ, ਕਿਉਂਕਿ ਉਹਦੀ ਨੱਕ ਕੱਟੀ ਗਈ ਸੀ। ਤੇ ਦੂਜੇ ਪਾਸੇ ਅੱਜ ਕੱਲ ਦੇ A I ਕਲਯੁਗ ਦੇ ਵਿੱਚ ਤੁਹਾਡੀਆਂ ਧੀਆਂ ਭੈਣਾਂ ਇੰਸਟਾਗ੍ਰਾਮ ਤੇ ਗੰਦੀਆਂ ਰੀਲਾਂ ਬਣਾ ਕੇ ਆਪਣੀ ਨੱਕ ਆਪ ਹੀ ਕਟਾਈ ਜਾਂਦੀ ਆ।
ਉਹ ਗੱਲ ਸੁਣੋ ਮੇਰੀ Ravan ਜੀ, ਇਹ ਤੇ ਆਪਾਂ ਲੋਕਾਂ ਨੂੰ ਸਿੱਖਿਆ ਦੇਣ ਵਾਸਤੇ ਤੁਹਾਡਾ ਪੁਤਲਾ ਫੂਕਨੇ ਆ ਵੀ ਬੁਰੇ ਕੰਮਾਂ ਦਾ ਬੁਰਾ ਨਤੀਜਾ ਹੁੰਦਾ ਵਾ।
ਹੂੰ, ਜੇ ਇਹ ਗੱਲ ਆ, ਮੇਰਾ ਪੁਤਲਾ ਤੇ ਚਲੋ ਫੂਕਦੇ ਹੋ, ਪਰ ਮੇਰੇ ਨਾਲ ਕੁੰਭਕਰਨ ਤੇ ਮੇਘਨਾਥ ਦਾ ਪੁਤਲਾ ਕਿਉਂ ਫੂਕਦੇ ਹੋ?
ਇਹ ਤੇ ਫਿਰ ਪੰਜਾਬੀਆਂ ਦੀ ਕਹਾਵਤ ਆ, ਆਟੇ ਨਾਲ ਘੁਣ ਵੀ ਪੇਚੀ ਜਾਂਦਾ ਵਾ, ਉਹ ਵੀ ਤੇ ਤੇਰੇ ਨਾਲ ਪਾਪ ਦੇ ਭਾਗੀ ਸੀ।
ਹੂੰ, ਬੱਲੇ ਹੋ ਤੁਹਾਡੇ। ਓਏ ਇੱਕ ਪਾਸੇ ਮੇਰਾ ਭਰਾ ਕੁੰਭਕਰਨ, ਜਿਸ ਨੇ ਇਸ ਭਰਾ ਦੀ ਖਾਤਰ ਬਿਨਾਂ ਸੋਚੇ ਸਮਝੇ ਯੁੱਧ ਕਰਕੇ ਆਪਣੀ ਜਾਨ ਨਿਛਾਵਰ ਕਰ ਦਿੱਤੀ, ਉਹਦਾ ਪੁਤਲਾ ਫੂਕਦੇ ਹੋ, ਤੇ ਦੂਜੇ ਪਾਸੇ ਤੁਹਾਡੇ ਅੱਜ ਕੱਲ ਦੇ ਕਲਯੁਗੀ ਭਰਾ ਜਿਹੜੇ ਡੇਢ ਮਰਲੇ ਜ਼ਮੀਨ ਪਿੱਛੇ ਇੱਕ ਦੂਜੇ ਦਾ ਕਤਲ ਕਰ ਦਿੰਦੇ ਆ, ਉਹਨਾਂ ਦਾ ਪੁਤਲਾ ਕਿਉਂ ਨਹੀਂ ਫੂਕਦੇ? ਹਾਂ, ਇੱਕ ਪਾਸੇ ਮੇਰਾ ਪਿਆਰਾ ਪੁੱਤਰ ਮੇਘਨਾਥ, ਜਿਹਨੇ ਆਪਣੇ ਇਸ ਪਿਓ ਦੀ ਟੌਰ ਬਣਾਉਣ ਵਾਸਤੇ ਯੁੱਧ ਖੇਤਰ ਦੇ ਵਿੱਚ ਜਾ ਕੇ ਆਪਣੇ ਪ੍ਰਾਣ ਨਿਛਾਵਰ ਕਰ ਦਿੱਤੇ, ਉਹਦਾ ਪੁਤਲਾ ਫੂਕਦੇ ਹੋ, ਤੇ ਦੂਜੇ ਪਾਸੇ ਤੁਹਾਡੇ ਅੱਜ ਕੱਲ ਦੇ ਕਲਯੁਗੀ ਪੁੱਤਰ ਜਿਹੜੇ ਆਪਣੇ ਬੁੱਢੇ ਮਾਂ ਪਿਓ ਨੂੰ ਵਰਿੱਧ ਆਸ਼ਰਮ 'ਚ ਛੱਡ ਆਉਂਦੇ ਆ, ਉਹਨਾਂ ਦਾ ਪੁਤਲਾ ਕਿਉਂ ਨਹੀਂ ਫੂਕਦੇ? ਹੈਂ?
ਉਹ ਯਾਰ Ravan, ਤੂੰ ਤੇ ਸੀਰੀਅਸ ਲੈ ਗਿਆ, ਉਹ ਅਸੀਂ ਤੇ ਤੇਰਾ ਪੁਤਲਾ ਸ਼ੁਗਲ ਮੇਲਾ ਕਰਨ ਲਈ ਫੂਕਨੇ ਆ।
ਤੁਹਾਡੀ ਤੇ ਉਹ ਗੱਲ ਹੋ ਗਈ ਵੀ ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ। ਉਹ ਸਾਡੀ ਜਾਨ ਤੇ ਬਣੀ ਹੈ, ਤੁਹਾਡਾ ਹਾਸਾ ਹੋ ਗਿਆ।
ਯਾਰ Ravan, ਇਹ ਤੇ ਸਦੀਆਂ ਤੋਂ ਰੀਤੀ ਰਿਵਾਜ ਬਣਿਆ, ਇਸ ਕਰਕੇ ਤੇਰਾ ਪੁਤਲਾ ਫੂਕਣੇ ਪੈਣਾ ਵਾ।
ਦੁਸ਼ਟ, ਮੈਂ ਇਹ ਨਹੀਂ ਕਹਿੰਦਾ ਕਿ ਮੇਰਾ ਪੁਤਲਾ ਨਾ ਫੂਕੋ, ਫੂਕੋ, ਪਰ ਇਸ Ravan ਦੇ ਨਾਲ ਨਾਲ ਉਸ ਅਸਲੀ Ravan ਦਾ ਵੀ ਪੁਤਲਾ ਫੂਕੋ ਜਿਹੜੇ ਤੁਹਾਡੇ ਸਮਾਜ 'ਚ ਪਾਏ ਜਾਂਦੇ ਆ, ਜਿਹੜੇ ਕਿ ਮੇਰੇ ਤੋਂ ਵੀ ਵੱਡੇ ਪਾਪੀ Ravan ਨੇ।
ਉਹ ਕਿਹੜੇ ਕਿਹੜੇ ਨੇ?
ਕਿਹੜੇ ਕਿਹੜੇ ਨੇ? ਮੇਰੇ ਨਾਲੋਂ ਵੱਡੇ ਪਾਪੀ Ravan ਨੇ ਪ੍ਰਾਈਵੇਟ ਹਸਪੀਟਲਾਂ ਦੇ ਉਹ ਲੁਟੇਰੇ ਡਾਕਟਰ ਜਿਹੜੇ ਮਰੀਜ਼ਾਂ ਨੂੰ ਆਈਸੀਯੂ 'ਚ ਪਾ ਕੇ ਝੂਠੀ ਬਿਮਾਰੀ ਦਾ ਬਹਾਨਾ ਬਣਾ ਕੇ ਡ੍ਰਿਪ ਲਗਾ ਕੇ ਲੱਖਾਂ ਰੁਪਈਆ ਵਸੂਲਦੇ ਨੇ, ਉਹਨਾਂ ਦਾ ਪੁਤਲਾ ਫੂਕੋ।
ਮੇਰੇ ਨਾਲੋਂ ਵੱਡੇ ਪਾਪੀ Ravan ਨੇ ਉਹ ਪੋਲੀਟੀਸ਼ੀਅਨ ਤੇ ਲੀਡਰ ਜਿਹੜੇ ਜਨਤਾ ਨਾਲ ਝੂਠੇ ਵਾਅਦੇ ਕਰਕੇ ਜਿੱਤ ਜਾਂਦੇ ਆ ਤੇ ਮੰਤਰੀ ਬਣਨ ਤੋਂ ਬਾਅਦ ਆਪ ਐਸ਼ਾਂ ਕਰਕੇ ਆਮ ਜਨਤਾ ਨੂੰ ਮੂਰਖ ਬਣਾਉਂਦੇ ਆ, ਉਹਨਾਂ ਦਾ ਪੁਤਲਾ ਫੂਕੋ। ਹੂੰ ਮੇਰੇ ਨਾਲੋਂ ਵੱਡੇ ਪਾਪੀ Ravan ਨੇ ਉਹ ਝੂਠੇ ਵਕੀਲ, ਉਹ ਰਿਸ਼ਵਤਖੋਰ ਪੁਲਿਸ ਅਫਸਰ, ਉਹ ਪਟਵਾਰੀ, ਉਹ ਬਿਜਲੀ ਵਾਲੇ, ਉਹ ਸਿਫਾਰਸ਼ੀ ਐਜੂਕੇਸ਼ਨਿਸਟ ਤੇ ਹੋਰ ਡਿਪਾਰਟਮੈਂਟਾਂ ਵਿੱਚ ਲੱਗੇ ਹੋਏ ਉਹ ਬੇਈਮਾਨ ਕਰਮਚਾਰੀ ਜਿਹੜੇ ਆਪਣਾ ਕੰਮ ਇਮਾਨਦਾਰੀ ਨਾਲ ਨਹੀਂ ਕਰਦੇ ਤੇ ਆਮ ਲੋਕਾਂ ਦੇ ਉੱਤੇ ਬੇਤਹਾਸ਼ਾ ਜ਼ੁਲਮ ਕਰਦੇ ਨੇ, ਉਹਨਾਂ ਦਾ ਪੁਤਲਾ ਫੂਕੋ।
ਬੱਲੇ ਓ ਰਾਵਣਾ, ਗੁਰੂਆ ਤੈਨੂੰ ਤੇ ਨੌਲੇਜ ਹੀ ਬੜੀ ਆ।
ਪਰ ਇਹਦਾ ਕੋਈ ਫਾਇਦਾ ਨਹੀਂ, because excess of everything is bad. <laughs> ਜਿਵੇਂ little knowledge is dangerous thing, more knowledge is very dangerous thing.
ਯਾਰ ਮੈਂ ਸੋਚਣ ਡਿਆ, ਤੇਰੇ ਦਸ ਸਿਰ ਸੀ, ਫਿਰ ਵੀ ਇੰਨਾ ਮਾੜਾ ਕੰਮ ਕਰਨ ਲੱਗਿਆ ਤੇਰਾ ਦਿਮਾਗ ਨਹੀਂ ਕੰਮ ਕੀਤਾ।
ਵਿਨਾਸ਼ ਕਾਲੇ ਵਿਪਰੀਤ ਬੁੱਧੀ। ਖੈਰ ਮੇਰਾ ਛੱਡ, ਮੇਰੀਆਂ ਗੱਲਾਂ ਸੁਣ ਕੇ ਤੈਨੂੰ ਤੇ ਸਮਝ ਆ ਗਈ ਹੋਣੀ ਹੈ। ਦੱਸ ਤੂੰ ਕੀ ਸੋਚਿਆ ਹੁਣ?
ਸੋਚਣਾ ਕੀ ਆ, ਦੁਸਹਿਰੇ ਵਾਲੇ ਦਿਨ ਜਾਵਾਂਗੇ, ਤੇਰਾ ਪੁਤਲਾ ਫੂਕਾਂਗੇ, ਜਲੇਬੀਆਂ ਖਾ ਕੇ ਘਰ ਨੂੰ ਆਵਾਂਗੇ। ਹਾਂਜੀ ਹਾਂਜੀ, ਤੁਸੀਂ ਏਦਾਂ ਕਰਿਓ ਵੀ Ravan ਦੇ ਢਿੱਡ 'ਚ ਨਾ ਗੰਢੇ ਬੰਬ ਦਸ ਪਾ ਦਿਓ, ਚੰਗਾ ਠਾਹ ਹੋਣਾ ਚਾਹੀਦਾ ਵਾ।
ਸੱਚੀ ਕਲਯੁਗ ਆ ਗਿਆ। <laughs>